ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਉਹਦੇ ਜਿਹੜੇ ਅਸਲ ਦੋਸ਼ੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਲੇਡੀ ਹੈ ਹਿਮਾਚਲੀ ਦੇਵੀ ਔਰ ਇੱਕ ਉਹਦਾ ਸਾਥੀ ਸੀਗਾ
ਸਰ ਸਨੋਜ।
ਸਨੋਜ ਕੁਮਾਰ ਐਲੀਆਸ ਨਕੁਲ ਕੁਮਾਰ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਕੇਸ ਟ੍ਰੇਸ ਹੋ ਗਿਆ।
ਨਕੁਲ ਸਰ ਮਰਨ ਦਾ ਨਾਮ?
ਨਕੁਲ ਮਰਨ ਵਾਲਾ ਸੀ।
ਮਰਨ ਵਾਲਾ ਤਾਂ ਵਿਨੋਦ ਕੁਮਾਰ ਹੈ।
ਵਿਨੋਦ ਕੁਮਾਰ ਏਲੀਅਸ ਨਕੁਲ।
ਅੱਛਾ, ਏਲੀਅਸ ਨਕੁਲ ਕੁਮਾਰ।
ਸਰ, ਜਿਹੜੀ ਲੇਡੀ ਨੇ ਕੰਪਲੇਂਟ ਕੀਤੀ ਸੀ, ਉਹ
ਹਾਂਜੀ, ਉਹੀ ਅਰੈਸਟ ਕੀਤੀ ਹੈ ਜੀ। ਉਹ ਐਕਚੁਅਲੀ ਉਹਨਾਂ ਨੇ ਹੀ ਉਹਨੂੰ ਸ਼ਰਾਬ ਪਿਲਾ ਕੇ ਔਰ ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਪਿਲਾ ਕੇ ਮਾਰਤਾ ਸੀ ਤੇ ਉੱਥੇ ਬੈੱਡ 'ਚ ਬੰਦ ਕਰਤਾ ਸੀ। ਫਿਰ ਜਦੋਂ ਸਮੈਲ ਆਉਣੀ ਸ਼ੁਰੂ ਹੋ ਗਈ ਤੇ then she came to know. ਫਿਰ ਉਹ ਇੱਧਰ ਉੱਧਰ ਕਿਤੇ ਘੁੰਮੀ ਕਿ ਕੁਝ ਨਾ ਕੁਝ ਸਟੋਰੀ ਬਣਾਈ ਜਾ ਸਕੇ, ਪਰ ਉਹ ਉਹਦਾ ਜਿਹੜਾ ਸਕਸੈਸ ਨਹੀਂ ਹੋ ਸਕਿਆ।
ਕਿੰਨੇ ਦਿਨ ਪਹਿਲਾਂ ਮਾਰਿਆ ਸੀ ਇਹਨਾਂ ਨੇ?
ਹਾਂਜੀ।
ਮਾਰਿਆ ਕਿੰਨੇ ਦਿਨ ਪਹਿਲਾਂ ਸੀ?
ਫਰਾਈਡੇ ਨੂੰ ਮਾਰਿਆ ਸੀ।
ਰੀਜ਼ਨ
ਹਾਂਜੀ।
ਕਾਰਨ ਕੀ ਸੀ ਸਰ ਮਾਰਨ?
ਰੀਜ਼ਨ ਸੀਗਾ ਮਾਰਨ ਦਾ ਜੀ ਕਿ ਉਹ ਜਿਹੜਾ ਵਿਨੋਦ ਕੁਮਾਰ ਸੀਗਾ, ਉਹ ਇਹਦਾ ਹਸਬੈਂਡ ਕਲੇਮ ਕਰਦਾ ਸੀ ਔਰ ਇਹਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣਾ ਚਾਹੁੰਦਾ ਸੀ, ਜਿਹੜਾ ਇਹ ਕਿਤੇ ਨਹੀਂ ਚਾਹੁੰਦੀ ਸੀ ਲੇਡੀ।
ਸੈਕੰਡ ਵਾਈਫ ਸੀ ਉਹਦੀ ਸਰ?
ਹਾਂਜੀ।
ਇਹ ਆਪਣੇ ਸੈਕੰਡ ਵਾਈਫ ਸੀ ਨਾ?
ਲੀਗਲੀ ਵੈਡਡ ਵਾਈਫ ਸੀ ਕਿ ਨਹੀਂ, ਇਹ ਡਾਊਟਫੁਲ ਹੈ ਜੀ।
ਯਾਦਵ ਦੀ ਸੈਕੰਡ ਵਾਈਫ।
ਨਹੀਂ, ਇਹ ਜਿਹੜਾ ਸੱਟੇਬਾਜ਼ ਗੁੱਲੂ, ਉਹਦੀ ਵਾਈਫ ਹੈ ਜੀ?
ਇਹ ਵਿਨੋਦ ਕੁਮਾਰ ਸੱਟੇਬਾਜ਼ ਹੈ ਜੀ?
ਪ੍ਰਮੋਦ ਕੁਮਾਰ ਹੈ ਜੀ ਉਹਦਾ ਨਾਮ।
ਪ੍ਰਮੋਦ ਕੁਮਾਰ ਦੇ ਨਾਲ ਇਹਦੇ ਰਿਲੇਸ਼ਨ ਸੀਗੇ ਜੀ, ਲੇਕਿਨ ਉਹਦੀ ਵਾਈਫ ਨਹੀਂ ਹੈ। ਵਾਈਫ ਇਹ ਵਿਨੋਦ ਕੁਮਾਰ ਦੀ ਕਲੇਮ ਕਰਦੇ ਨੇ।
ਅੱਛਾ ਜੀ।
ਲੇਕਿਨ ਇਹਦੀ ਕੋਈ ਹਾਲ ਤੱਕ ਕੋਈ ਲੀਗਲੀ ਵੈਡਡ ਵਾਈਫ ਸੀ ਕਿ ਨਹੀਂ, ਇਹ ਹੁਣ ਤਫਤੀਸ਼ ਦਾ ਹਿੱਸਾ ਵੀ ਕਿਸ ਤਰ੍ਹਾਂ ਇਹ ਰਹਿੰਦੇ ਸੀ।
ਇਕੱਠੇ ਰਹੇ ਸੀ?
ਰਹਿ ਇਕੱਠੇ ਰਹੇ ਸੀਗੇ। ਉਹ ਇਹਦੇ ਕੋਲ ਆਉਂਦਾ ਜਾਂਦਾ ਸੀ ਔਰ ਉਹਨੂੰ ਇਹ ਸ਼ਾਇਦ ਨਹੀਂ ਪਸੰਦ ਕਰਦੀ ਸੀ ਜਾਂ ਕੁਝ ਅਵੋਇਡ ਕਰਨਾ ਚਾਹੁੰਦੀ ਸੀ, ਜਿਸ ਕਰਕੇ ਇਹਨੇ ਮਕਾਨ ਫਿਲਹਾਲ ਹਿਮਾਚਲੀ ਦੇਵੀ ਦਾ ਹੈ ਜੀ, ਉਹਦੇ ਕਬਜ਼ੇ 'ਚ ਹੈ ਔਰ ਪ੍ਰਮੋਦ ਕੁਮਾਰ ਜਿਹਨਾਂ ਦਾ ਨਾਂ ਲਿਆ, ਉਹਨੇ ਇਹਨੂੰ ਲੈ ਕੇ ਦਿੱਤਾ ਹੋਇਆ ਸੀ।
ਮਕਾਨ ਕਿਹਦਾ ਸੀ ਜਿਹਦੇ ਰਹਿੰਦੇ ਸੀ? ਓਨਰਸ਼ਿਪ ਹਿਮਾਚਲੀ ਦੀ?
ਹਾਂ, ਹਿਮਾਚਲੀ ਦੇਵੀ।
ਇਹਦੇ ਵਿੱਚ ਪ੍ਰਮੋਦ ਕੁਮਾਰ ਦੀ ਵੀ ਕੋਈ ਹੈ ਵਾ ਕਤਲ ਵਿੱਚ?
ਨਹੀਂ, ਕਤਲ ਦੇ ਵਿੱਚ ਨਹੀਂ ਕੋਈ ਹੈਗੀ ਜੀ, ਉਹਦਾ ਕੋਈ ਰੋਲ ਹਾਲ ਤੱਕ ਸਾਹਮਣੇ ਨਹੀਂ ਆਇਆ। ਬਾਕੀ ਤਫਤੀਸ਼ ਦੇ ਵਿੱਚ ਸਾਰਾ ਕੁਝ ਹੀ ਦੇਖਿਆ ਜਾਏ।
ਪ੍ਰਮੋਦ ਦਾ ਕਹਿੰਦੇ ਕੋਈ ਸੱਟੇਬਾਜ਼ੀ ਦਾ ਕੋਈ ਸੀਗਾ ਕਨੈਕਸ਼ਨ ਸੀਗਾ?
ਨਹੀਂ ਜੀ, ਪ੍ਰਮੋਦ ਦਾ ਇਹਦੇ ਨਾਲ ਕੋਈ ਕਨੈਕਸ਼ਨ ਸੀਗਾ, ਲੇਡੀ ਨਾਲ ਕਨੈਕਸ਼ਨ ਸੀਗਾ ਪਹਿਲਾਂ। ਉਹਨੇ ਹੀ ਇਹਨੂੰ ਘਰ ਲੈ ਕੇ ਦਿੱਤਾ ਸੀਗਾ ਇਹ। ਔਰ ਵਿਨੋਦ ਕੁਮਾਰ ਇਹਦਾ ਹਸਬੈਂਡ ਜਿਹੜਾ ਕਲੇਮ ਕਰਦਾ, ਉਹ ਇਹ ਤਿੰਨਾਂ ਦੇ ਮਤਲਬ ਸੀਗਾ ਕਿ ਇੱਕ ਆਪਸ 'ਚ ਕਨੈਕਟਡ ਸੀਗੇ। ਇਹ ਜਿਹੜਾ ਸਨੋਜ ਕੁਮਾਰ ਹੈ, ਜਿਹੜਾ ਰੈਂਟ ਤੇ ਰਹਿ ਰਿਹਾ ਸੀ ਉੱਪਰ, ਉਹ ਜਦੋਂ ਇਹਨੇ ਉਹਨੂੰ ਮਾਰਿਆ ਕੁਝ ਪਾ ਕੇ, ਤਾਂ ਫਿਰ ਇਹਦੀ ਹੈਲਪ ਲੈ ਕੇ ਉਹਨੂੰ ਬੰਦ ਕੀਤਾ ਤੇ ਫਿਰ ਉਹਨੂੰ ਉੱਥੇ ਰੱਖ।
ਰਿਲੇਸ਼ਨ ਸੀ ਕੁਝ?
ਇਹ ਹੱਲੇ ਤਫਤੀਸ਼ ਦਾ ਹਿੱਸਾ ਹੈ, ਕਿਉਂਕਿ ਇਹ ਕਲੇਮ ਕਰਦੀ ਹੈ ਕਿ ਉਹ ਮੈਨੂੰ ਆਪਣੀ ਮਾਂ
ਇਹ ਕੁਝ ਪਹਿਲਾਂ ਸੀਪੀ ਆਫਿਸ ਵੀ ਆਈ ਸੀ ਕਹਿਣ ਵਾਸਤੇ ਕਿ ਮੇਰੇ ਪਤੀ ਨੇ, ਜਿਹੜਾ ਪ੍ਰਮੋਦ ਆ, ਉਹਨੇ ਮਾਰਤਾ ਕਿਸੇ ਬੰਦੇ ਨੂੰ ਮੇਰੇ ਘਰ ਤੋਂ। ਸੀਪੀ ਆਫਿਸ
ਨਹੀਂ, ਇੱਥੇ ਕੋਈ ਇਹੋ ਜਿਹਾ ਆਇਆ ਨਹੀਂ ਜੀ ਕੋਈ ਗੱਲ ਸਾਹਮਣੇ ਸੀਪੀ ਆਫਿਸ ਆਈ ਹੈ ਕਿਤੇ ਜਾਂ ਕੋਈ ਦਰਖਾਸਤ ਦਿੱਤੀ ਹੈ, ਇਹੋ ਜਿਹੀ ਕੋਈ ਨਹੀਂ ਆਈ ਗੱਲ।
ਸਰ, ਮਰਡਰ ਕਿੰਨੇ ਦਿਨ ਪਹਿਲਾਂ ਹੋਇਆ?
ਇਹ ਮਰਡਰ ਫਰਾਈਡੇ ਨੂੰ ਹੋਇਆ ਜੀ।
ਇਹ ਰਾਤ ਦਾ ਟਾਈਮ ਮਰਡਰ ਕੀਤਾ ਇਹਨਾਂ ਨੇ?
ਹਾਂ, ਰਾਤ ਦਾ ਟਾਈਮ, ਸ਼ਰਾਬ ਪੀਣ।
ਮਾਰਿਆ ਵੀ ਕਿਸੇ?
ਸ਼ਰਾਬ ਪੀ ਕੇ ਮਾਰਿਆ।
ਨਹੀਂ ਜੀ, ਵੈਪਨ ਕੀ ਸੀ?
ਵੈਪਨ, ਸ਼ਰਾਬ 'ਚ ਕੁਝ ਜ਼ਹਿਰੀਲੀ ਚੀਜ਼ ਪਾ ਕੇ ਪਿਲਾਤੀ। ਉਹ ਲੇਡੀ ਦਾ ਉਹਦੇ ਨਾਲ ਆਂਦਾ ਜਾਂਦਾ ਸੀ, ਉੱਥੇ ਰਹਿੰਦਾ ਸੀ, ਇਸ ਕਰਕੇ ਉਹਨੂੰ ਸ਼ਰਾਬ 'ਚ ਪਾ ਕੇ ਪਿਲਾਤੀ। ਜਦੋਂ ਮਰ ਗਿਆ ਤੇ ਉਹਨੂੰ ਬੈੱਡ ਬਾਕਸ ਬੰਦ ਕਰਤਾ।
ਇਹਨੇ ਪੁਲਿਸ ਨੂੰ ਕਿੰਨੇ ਕਦੋਂ ਇੰਟੀਮੇਟ ਕੀਤਾ ਕਿ ਬਈ ਆਹ ਚੀਜ਼ ਹੋ ਰਿਹਾ ਹੈ ਤੇ ਮਾਰਿਆ ਕਦੋਂ ਸੀਗਾ? Then ਉਸ ਤੋਂ ਬਾਅਦ ਪੁਲਿਸ ਨੇ ਕਿੰਨੇ ਸਮੇਂ ਦੇ ਵਿੱਚ ਟਰੇਸ ਕੀਤਾ ਮਾਮਲਾ?
ਕੱਲ ਸਵੇਰੇ ਸਾਨੂੰ ਪਤਾ ਲੱਗਾ ਸੀਗਾ ਜੀ, ਜਦੋਂ ਉੱਥੇ ਜਾ ਕੇ ਫੋਰੈਂਸਿਕ ਬੁਲਾਈ ਗਈ, ਡੌਗ ਸਕੁਐਡ ਬੁਲਾਇਆ ਗਿਆ ਤੇ ਇੱਥੋਂ ਕੋਈ ਸਮੈਲ ਆ ਰਹੀ ਹੈ। ਪਹਿਲਾਂ ਨੀਚੇ ਸਰਚ ਕੀਤਾ, ਕੁਝ ਨਹੀਂ ਮਿਲਿਆ। ਫਿਰ ਉੱਪਰ ਜਾ ਕੇ ਜਦੋਂ ਸਰਚ ਕੀਤਾ, ਬਹੁਤ ਜ਼ਿਆਦਾ ਸਮੈਲ ਹੋ ਗਈ, ਦਰਵਾਜ਼ੇ ਖੋਲ੍ਹੇ ਤੇ ਉੱਥੋਂ ਫਿਰ ਜਦੋਂ ਬਾਡੀ ਬੈੱਡ ਨੂੰ ਕੱਟ ਕੇ ਕੱਢੀ ਹੈ ਤੇ ਉਸ ਤੋਂ I think 8 ਘੰਟੇ, 10 ਘੰਟੇ ਵਿੱਚ ਅਸੀਂ ਟ੍ਰੇਸ ਕਰ ਲਿਆ ਕਿ ਅਸੀਂ ਸ਼ਾਮ ਤੱਕ, ਕੱਲ੍ਹ ਸ਼ਾਮ ਤੱਕ ਟ੍ਰੇਸ ਕਰ ਲਿਆ।
ਨਹੀਂ, ਜਦੋਂ ਪੁਲਿਸ ਉੱਥੇ ਪਹੁੰਚੀ, ਹਿਮਾਚਲੀ ਦੇਵੀ ਉੱਥੇ ਮੌਜੂਦ ਸੀ?
ਹਾਂਜੀ, ਮੌਜੂਦ ਸੀ।
ਅੱਛਾ, ਉਹ ਖੁਦ ਲੈ ਕੇ ਗਈ ਤੁਹਾਨੂੰ?
ਉਹ ਖੁਦ ਲੈ ਕੇ ਉਹਨੇ ਉੱਥੇ ਪੜੋਸੀਆਂ ਤੋਂ, ਆਲੇ ਦੁਆਲੇ ਤੋਂ ਆਉਣ ਲੱਗ ਪਿਆ ਸੀ ਕਿ ਸਮੈਲ ਆ ਰਹੀ ਹੈ, ਹਲਕੀ ਸਮੈਲ ਆ ਰਹੀ ਸੀ। ਉਹ ਇਨਫੋਰਮੇਸ਼ਨ ਪੁਲਿਸ ਕੋਲ ਆ ਗਈ ਸੀ ਤੇ ਫਿਰ ਜਦੋਂ ਹਿਮਾਚਲ ਉਹ ਇਕੱਲੇ ਇਕੱਲੇ ਤਾਂ ਨਹੀਂ ਹੋਈ।
ਹਾਂ ਸਰ, ਦੱਸ ਦਿਓ ਜਿਹੜਾ ਮਰਡਰ ਦੀ ਗੁੱਥੀ ਸੁਲਝਾਈ ਹੈ, ਉਹਦੇ ਮੈਟਰ ਦੱਸ ਦਿਓ ਪੂਰਾ।
ਹਾਂਜੀ, ਇਸ ਤਰ੍ਹਾਂ ਸੀਗਾ ਜੀ ਕਿ ਇੱਕ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀਗੀ ਬੈੱਡ ਬਾਕਸ ਦੇ ਵਿੱਚੋਂ ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦਇਨ 24 ਆਵਰਸ ਉਸ ਕੇਸ ਨੂੰ ਟ੍ਰੇਸ ਕਰ ਲਿਆ ਗਿਆ। ਕੱਲ੍ਹ ਸਵੇਰੇ ਪੁਲਿਸ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ। ਉੱਥੇ ਜਾ ਕੇ ਘਰ ਦੀ ਮਾਲਿਕ ਜਿਹੜੀ ਹਿਮਾਚਲ ਦੇਵੀ ਸੀ, ਉਹਨੂੰ ਬੁਲਾਇਆ ਗਿਆ, ਉਹ ਕਮਰਾ ਖੋਲ੍ਹਿਆ ਗਿਆ, ਫੋਰੈਂਸਿਕ ਬੁਲਾਈ ਗਈ ਤੇ ਜਦੋਂ ਸਰਚ ਕੀਤੀ ਗਈ, ਉਹਦੇ 'ਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਹੋਈ ਸੀ। ਔਰ ਉਹ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸਨੋਜ ਕੁਮਾਰ, ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਪਿਲਾਤੀ ਸੀ ਔਰ ਉਹਨੂੰ ਬਾਕਸ ਦੇ ਵਿੱਚ ਬੰਦ ਕਰਤਾ। ਮਰਨ ਤੋਂ ਬਾਅਦ ਬੰਦ ਕੀਤਾ ਕਿ ਨਹੀਂ, ਇਹ ਫੋਰੈਂਸਿਕ ਤੇ ਪੋਸਟਮਾਰਟਮ ਦੇ ਵਿੱਚ ਆਏਗਾ ਐਗਜ਼ੈਕਟ ਟਾਈਮ ਆਫ ਡੈਥ।